ਨੌਕਰੀ ਦਾ ਰੋਹਬ ਦਿਖਾ ਕੇ ਆਪਣੀ ਭਾਬੀ ਤੇ ਹੁਕਮ ਚਲਾਉਣ ਵਾਲੀ ਨਨਾਣ ਨੂੰ ਭਾਬੀ ਨੇ ਸਿਖਾਇਆ ਚੰਗਾ ਸਬਕ। ਜਿਵੇਂ ਹੀ ਸੁਨੀਤਾ ਆਪਣੇ ਆਫਿਸ ਤੋਂ ਘਰ ਆਈ, ਆਪਣੇ ਕਮਰੇ ਵਿੱਚ ਪਹੁੰਚੀ ਤਾਂ ਆਪਣੇ ਕਮਰੇ ਵਿੱਚ ਏ ਸੀ ਨਾ ਦੇਖ ਕੇ ਉਸਦੇ ਹੋਸ਼ ਉੱਡ ਗਏ। ਉਹ ਉੱਚੀ ਉੱਚੀ ਆਵਾਜ਼ ਵਿੱਚ ਰੌਲਾ ਪਾਉਣ ਲੱਗੀ। ਉਸ ਦੀ ਆਵਾਜ਼ ਸੁਣ ਕੇ ਉਸ ਦੀ ਮਾਂ ਭੱਜੀ ਭੱਜੀ ਉਸ ਦੇ ਕੋਲ ਆਈ ਤੇ ਕਹਿਣ ਲੱਗੀ, ਸੁਨੀਤਾ, ਕੀ ਰੌਲਾ ਪਾਇਆ? ਸੁਨੀਤਾ ਨੇ ਘਬਰਾਉਂਦੀ ਹੋਈ ਨੇ ਕਿਹਾ, ਮੰਮੀ, ਮੰਮੀ ਮੇਰੇ ਕਮਰੇ ਦਾ ਏ ਸੀ ਕਿੱਥੇ ਚਲਾ ਗਿਆ? ਏ ਸੀ ਕਮਰੇ 'ਚ ਨਾ ਦੇਖ ਕੇ ਉਸ ਦੀ ਮਾਂ ਵੀ ਹੈਰਾਨ ਰਹਿ ਗਈ। ਕਹਿਣ ਲੱਗੀ, ਏ ਸੀ ਕਿੱਥੇ ਚਲਾ ਗਿਆ? ਅੱਜ ਤਾਂ ਮੈਂ ਘਰ ਨਹੀਂ ਸੀ, ਕਿਉਂਕਿ ਅੱਜ ਮੈਂ ਮੰਦਿਰ ਵਿੱਚ ਜਾਗਰਣ ਹੋ ਰਿਹਾ ਸੀ, ਆਪਣੀ ਸਹੇਲੀ ਨਾਲ ਉੱਥੇ ਚਲੀ ਗਈ। ਸੁਨੀਤਾ ਆਪਣੇ ਕਮਰੇ 'ਚੋਂ ਨਿਕਲ ਕੇ ਸਿੱਧਾ ਰਸੋਈ ਵਿੱਚ ਚਲੀ ਗਈ। ਆਪਣੀ ਭਾਬੀ ਸੁਮਨ ਨੂੰ ਕਹਿਣ ਲੱਗੀ, ਭਾਬੀ, ਮੇਰੇ ਕਮਰੇ ਦਾ ਏ ਸੀ ਕਿੱਥੇ ਗਿਆ? ਉਸਨੇ ਲਾਪਰਵਾਹੀ ਵਿੱਚ ਜਵਾਬ ਦਿੱਤਾ ਤੇ ਕਿਹਾ, ਉਹ ਏ ਸੀ ਤਾਂ ਮੈਂ ਆਪਣੇ ਕਮਰੇ ਵਿੱਚ ਲਵਾ ਲਿਆ, ਕਿਉਂਕਿ ਉਹ ਤਾਂ ਮੇਰੇ ਪਿਤਾ ਜੀ ਨੇ ਦਿੱਤਾ ਸੀ। ਫਿਰ ਮੇਰੇ ਪਿਤਾ ਜੀ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਤੁਹਾਨੂੰ ਕਿੱਥੇ ਚੰਗੀਆਂ ਲੱਗਦੀਆਂ? ਇਸ ਲਈ ਮੈਂ ਸੋਚਿਆ ਉਹ ਏ ਸੀ ਮੈਂ ਆਪਣੇ ਕਮਰੇ 'ਚ ਲਗਵਾ ਲਵਾਂ, ਸੋ ਮੈਂ ਲਵਾ ਲਿਆ। ਇਹ ਸੁਣ ਕੇ ਜਿਵੇਂ ਹੀ ਸੁਨੀਤਾ ਨੇ ਆਪਣੀ ਭਾਬੀ ਤੇ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ ਤਾਂ ਉਸਦੀ ਭਾਬੀ ਨੇ ਉਸਦਾ ਹੱਥ ਫੜ ਲਿਆ ਤੇ ਕਿਹਾ, ਤੂੰ ਹੁੰਨੀ ਕੌਣ ਆ ਮੇਰੇ ਤੇ ਹੱਥ ਚੱਕਣ ਵਾਲੀ? ਸੁਮਨ ਦੇ ਇਸ ਤਰ੍ਹਾਂ ਕਰਨ ਤੇ ਸੁਨੀਤਾ ਦੀਆਂ ਅੱਖਾਂ ਅੱਡੀਆਂ ਹੀ ਰਹਿ ਗਈਆਂ। ਦੋਸਤੋ, ਇਸ ਪੂਰੀ ਕਹਾਣੀ ਨੂੰ ਸੁਣਨ ਤੋਂ ਪਹਿਲਾਂ ਜੇਕਰ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ। ਸੁਨੀਤਾ ਸਵੇਰੇ ਸਵੇਰੇ ਉੱਠ ਕੇ ਕਹਿਣ ਲੱਗੀ, ਭਾਬੀ, ਮੇਰੇ ਲਈ ਨਾਸ਼ਤੇ ਵਿੱਚ ਸੈਂਡਵਿਚ ਤੇ ਟਿਫਨ ਵਿੱਚ ਪਾਲਕ ਪਨੀਰ ਰੈਡੀ ਕਰ ਦਿਓ। ਇਹ ਗੱਲ ਸੁਣ ਕੇ ਸੁਮਨ ਨੇ ਕਿਹਾ, ਦੀਦੀ, ਮੰਮੀ ਜੀ ਨੇ ਤਾਂ ਆਲੂ ਦੀ ਸਬਜ਼ੀ ਤੇ ਪੂੜੀਆਂ ਬਣਾਉਣ ਲਈ ਕਿਹਾ। ਸੁਨੀਤਾ ਕਹਿਣ ਲੱਗੀ, ਹਾਂ, ਫਿਰ ਕੀ ਹੋ ਗਿਆ ਜੇ ਮੰਮੀ ਨੇ ਪੂੜੀਆਂ ਬਣਾਉਣ ਦਾ ਕਹਿ ਤਾ, ਬਣਾ ਦੇ, ਮੈਂ ਕਿਹੜਾ ਮਨਾ ਕੀਤਾ। ਪਰ ਮੇਰੇ ਨਾਸ਼ਤੇ ਵਿੱਚ ਟਿਫਨ ਉਹੀ ਬਣੇਗਾ ਜੋ ਮੈਂ ਕਹਿ ਰਹੀ ਹਾਂ। ਮੈਂ ਹੋਰ ਕੁਝ ਨਹੀਂ ਸੁਣਨਾ ਚਾਹੁੰਦੀ। ਆਖਿਰ ਸਾਰਾ ਦਿਨ ਮੈਂ ਆਪਣੇ ਘਰ ਲਈ ਹੀ ਤਾਂ ਕਮਾਉਣੀ ਆ। ਇੰਨਾ ਕੰਮ ਕਰਨ ਤੇ ਮੈਨੂੰ ਚੱਜ ਨਾਲ ਰੋਟੀ ਵੀ ਨਸੀਬ ਨਹੀਂ ਹੋ ਸਕਦੀ। ਜੇ ਮੈਂ ਨਾ ਕੰਮ ਕਰਾਂ ਤਾਂ ਤੁਸੀਂ ਸੜਕਾਂ ਤੇ ਰੁਲ ਜਾਣਾ। ਨਾਲੇ ਮੇਰੇ ਨਾਲ ਬਹੁਤਾ ਜ਼ੁਬਾਨ ਲੜਾਉਣ ਦੀ ਕੋਈ ਲੋੜ ਨਹੀਂ। ਜਿਵੇਂ ਮੈਂ ਕਹਿੰਦੀ ਹੁੰਦੀ ਆ ਨਾ, ਉਸੇ ਤਰ੍ਹਾਂ ਹੀ ਕਰਿਆ ਕਰ। ਅੱਖਾਂ ਕੱਢ ਕੇ ਗੁੱਸੇ ਵਿੱਚ ਇਹ ਗੱਲ ਸੁਨੀਤਾ ਨੇ ਆਪਣੀ ਭਾਬੀ ਨੂੰ ਕਹੀ ਸੀ। ਉਸ ਦੀ ਭਾਬੀ ਦਾ ਦਿਲ ਦੁਖੀ ਹੋਇਆ ਤੇ ਉਹ ਮਨ ਹੀ ਮਨ ਸੋਚਣ ਲੱਗੀ ਕਿ ਕਾਸ਼ ਮੇਰੇ ਪਤੀ ਦੀ ਆਮਦਨ ਇਸ ਤੋਂ ਜ਼ਿਆਦਾ ਹੁੰਦੀ ਤਾਂ ਅੱਜ ਮੈਨੂੰ ਇਸ ਦੇ ਤਾਨੇ ਨਹੀਂ ਸੁਣਨੇ ਪੈਣੇ ਸੀ। ਉਹ ਚੁੱਪਚਾਪ ਰਸੋਈ ਵਿੱਚ ਚਲੀ ਗਈ ਤੇ ਫਰਿੱਜ ਵਿੱਚੋਂ ਪਨੀਰ ਕੱਢ ਕੇ ਪਾਲਕ ਪਨੀਰ ਦੀ ਤਿਆਰੀ ਕਰਨ ਲੱਗੀ। ਸੁਮਨ ਦੇ ਵਿਆਹ ਨੂੰ ਹਜੇ ਡੇਢ ਸਾਲ ਹੀ ਹੋਇਆ ਸੀ। ਉਸ ਦੇ ਪਿਤਾ ਜੀ ਨੇ ਆਪਣੀ ਸਮਰੱਥਾ ਦੇ ਅਨੁਸਾਰ ਬਹੁਤ ਵਧੀਆ ਵਿਆਹ ਕੀਤਾ ਸੀ। ਵਿਆਹ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ ਛੱਡੀ। ਸੁਮਨ ਦੇ ਮਾਤਾ-ਪਿਤਾ ਨੇ ਆਪਣੀ ਇੱਛਾ ਤੋਂ ਵੱਧ ਕੀਤਾ ਸੀ। ਸ਼ੁਰੂ-ਸ਼ੁਰੂ ਵਿੱਚ ਤਾਂ ਉਹਨਾਂ ਮਾਵਾਂ ਧੀਆਂ ਨੇ ਸੁਮਨ ਦੇ ਨਾਲ ਬਹੁਤ ਚੰਗਾ ਵਿਵਹਾਰ ਕੀਤਾ, ਪਰ ਹੌਲੀ-ਹੌਲੀ ਉਹ ਆਪਣਾ ਅਸਲੀ ਰੰਗ ਦਿਖਾਉਣ ਲੱਗ ਪਈਆਂ ਕਿ ਅਸੀਂ ਇੰਨੇ ਕੁ ਪਾਣੀ 'ਚ ਹਾਂ।
ਸੁਮਨ ਦੇ ਘਰੋਂ ਆਏ ਹੋਏ ਭਾਂਡਿਆਂ 'ਚ ਜਦ ਸਾਰੇ ਖਾਣਾ ਖਾਣ ਲੱਗੇ ਤਾਂ ਸੁਨੀਤਾ ਨੇ ਅਜੀਬ ਜਿਹੀ ਗੱਲ ਕਹੀ ਕਿ ਇਹ ਕਿਹੜੇ ਘਟੀਆ ਭਾਂਡੇ ਕੱਢ ਲਏ, ਦੇਖਣ ਵਿੱਚ ਕਿੰਨੇ ਸਸਤੇ ਜਿਹੇ ਲੱਗਦੇ ਆ, ਕਿਤੇ ਉਹੀ ਡਿਨਰ ਸੈੱਟ ਤਾਂ ਨਹੀਂ ਜੋ ਭਾਬੀ ਦੇ ਘਰੋਂ ਆਇਆ। ਸੁਨੀਤਾ ਦੀ ਇਹ ਗੱਲ ਸੁਣ ਕੇ ਸੁਮਨ ਦੁਖੀ ਮਨ ਦੇ ਨਾਲ ਚੁੱਪ ਹੀ ਰਹੀ। ਉਸ ਦਾ ਚਿਹਰਾ ਉੱਤਰ ਗਿਆ ਸੀ, ਪਰ ਫਿਰ ਵੀ ਉਸਨੇ ਕਿਹਾ, ਹਾਂਜੀ ਦੀਦੀ, ਇਹ ਉਹੀ ਭਾਂਡੇ ਆ। ਮੈਂ ਸੋਚਿਆ ਰਾਤ ਨੂੰ ਸਾਰੇ ਇਸੇ ਵਿੱਚ ਹੀ ਡਿਨਰ ਕਰ ਲਿਆ ਕਰਾਂਗੇ। ਉਸ ਤੋਂ ਬਾਅਦ ਉਸਦੀ ਸੱਸ ਸ਼ੁਰੂ ਹੋ ਗਈ। ਉਸਨੇ ਸੁਮਨ ਨੂੰ ਕਿਹਾ, ਤੇਰੇ ਘਰ ਵਿੱਚ ਤੈਨੂੰ ਕਿਸੇ ਨੇ ਇਹ ਸਿਖਾਇਆ ਨਹੀਂ ਕਿ ਸਹੁਰੇ ਪਰਿਵਾਰ ਵਿੱਚ ਕਿਸੇ ਦੀ ਇਜਾਜ਼ਤ ਵੀ ਲੈਣੀ ਪੈਂਦੀ ਹੈ? ਸਾਡੇ ਤੋਂ ਬਿਨਾਂ ਪੁੱਛੇ ਤੂੰ ਇਹ ਭਾਂਡੇ ਰਸੋਈ ਵਿੱਚ ਰੱਖੇ ਕਿਵੇਂ? ਤੂੰ ਸਾਡੇ ਘਰ ਦੇ ਭਾਂਡੇ ਦੇਖੇ ਨਹੀਂ ਜੋ ਇਹ ਸਸਤਾ ਜਿਹਾ ਡਿਨਰ ਸੈੱਟ ਲਿਆ ਕੇ ਮੱਥੇ ਮਾਰਤਾ? ਜੇ ਦੇਣਾ ਹੀ ਸੀ ਤਾਂ ਚੱਜ ਦਾ ਦਿੰਦੇ। ਆਪਣੀ ਸੱਸ ਤੇ ਆਪਣੀ ਨਨਾਣ ਦੀਆਂ ਗੱਲਾਂ ਸੁਣ ਕੇ ਉਹ ਅੰਦਰੋਂ ਅੰਦਰ ਹੀ ਬਹੁਤ ਦੁਖੀ ਹੋ ਰਹੀ ਸੀ ਤੇ ਉਹਨਾਂ ਨੂੰ ਕੋਈ ਜਵਾਬ ਵੀ ਨਾ ਦੇ ਸਕੀ। ਕਈ ਵਾਰ ਇਨਸਾਨ ਕਹਿਣਾ ਬਹੁਤ ਕੁਝ ਚਾਹੁੰਦਾ, ਪਰ ਹਾਲਾਤਾਂ ਹੱਥੋਂ ਮਜਬੂਰ ਹੋ ਕੇ ਉਸ ਨੂੰ ਚੁੱਪ ਹੀ ਧਾਰਨ ਕਰਨੀ ਪੈਂਦੀ ਹੈ ਤਾਂ ਕਿ ਘਰ ਦਾ ਮਾਹੌਲ ਹੋਰ ਨਾ ਵਿਗੜੇ। ਪਰ ਇਹ ਸਭ ਕੁਝ ਇੱਕ ਨੇ ਸੋਚਣ ਦਾ ਠੇਕਾ ਤਾਂ ਨਹੀਂ ਲਿਆ ਹੁੰਦਾ। ਵੈਸੇ ਜੋ ਇਹ ਗੱਲਾਂ ਸੋਚਦਾ ਉਸੇ ਨੂੰ ਹੀ ਸਭ ਤੋਂ ਜ਼ਿਆਦਾ ਤਕਲੀਫ ਝੱਲਣੀ ਪੈਂਦੀ ਹੈ। ਇਸੇ ਤਰ੍ਹਾਂ ਸੁਮਨ ਨਾਲ ਰੋਜ਼-ਰੋਜ਼ ਘਰ ਵਿੱਚ ਇਹੀ ਗੱਲਾਂ ਹੁੰਦੀਆਂ ਸੀ। ਜਦ ਸੁਮਨ ਦੇ ਘਰੋਂ ਕਿਸੇ ਦਿਨ ਤਿਉਹਾਰ ਦਾ ਸਮਾਨ ਆਉਂਦਾ ਸੀ ਤਾਂ ਦੋਵੇਂ ਮਾਵਾਂ ਧੀਆਂ ਮੱਥੇ ਵੱਟ ਪਾ ਲੈਂਦੀਆਂ ਸੀ, ਪਰ ਬਾਅਦ ਵਿੱਚ ਬੇਸ਼ਰਮਾਂ ਦੀ ਤਰ੍ਹਾਂ ਇਸਤੇਮਾਲ ਵੀ ਕਰਨ ਲੱਗ ਜਾਂਦੀਆਂ। ਇਹ ਗੱਲ ਸੁਮਨ ਨੂੰ ਚੰਗੀ ਤਰ੍ਹਾਂ ਨਜ਼ਰ ਆਉਂਦੀ ਸੀ। ਉਹ ਬੋਲਣਾ ਤਾਂ ਬਹੁਤ ਕੁਝ ਚਾਹੁੰਦੀ ਸੀ, ਪਰ ਸਿਰਫ ਕਲੇਸ਼ ਤੋਂ ਡਰਦੀ ਉਹ ਚੁੱਪ ਹੀ ਰਹਿੰਦੀ। ਇੱਕ ਦਿਨ ਸੁਮਨ ਦੇ ਮਾਤਾ-ਪਿਤਾ ਘਰ ਆਏ। ਉਹ ਸਾਰਿਆਂ ਲਈ ਕਾਫੀ ਤੋਹਫੇ ਲੈ ਕੇ ਆਏ ਸੀ। ਇਸ ਦੇ ਨਾਲ-ਨਾਲ ਮਾਈਕ੍ਰੋਵੇਵ ਵੀ ਲੈ ਕੇ ਆਏ। ਸੁਮਨ ਮਾਈਕ੍ਰੋਵੇਵ ਦੇਖ ਕੇ ਬਹੁਤ ਖੁਸ਼ ਹੋਈ, ਕਿਉਂਕਿ ਉਸ ਦੇ ਸਹੁਰੇ ਘਰ ਉਹ ਚੀਜ਼ ਹੈ ਨਹੀਂ ਸੀ। ਹੁਣ ਸੁਮਨ ਦਾ ਕੰਮ ਆਸਾਨ ਹੋਣ ਵਾਲਾ ਸੀ, ਕਿਉਂਕਿ ਉਸ ਨੂੰ ਬਾਰ-ਬਾਰ ਸਬਜ਼ੀ ਗਰਮ ਕਰਨੀ ਪੈਂਦੀ ਸੀ। ਬਾਰ-ਬਾਰ ਗੈਸ ਔਨ ਕਰਕੇ ਜਦ ਸਬਜ਼ੀ ਗਰਮ ਕਰਦੀ ਤਾਂ ਰਸੋਈ ਕਾਫੀ ਗਰਮ ਹੋ ਜਾਂਦੀ ਸੀ। ਇੱਕ ਦਿਨ ਉਸਨੇ ਆਪਣੀ ਮਾਂ ਨਾਲ ਗੱਲ ਕਰਦਿਆਂ ਇਹ ਗੱਲ ਕਹੀ ਸੀ ਕਿ ਮਾਂ, ਰਸੋਈ ਵਿੱਚ ਬਹੁਤ ਗਰਮੀ ਲੱਗਦੀ ਆ। ਆਪਣੇ ਘਰ ਤਾਂ ਮਾਈਕ੍ਰੋਵੇਵ ਸੀ, ਇਸ ਕਰਕੇ ਬਾਰ-ਬਾਰ ਗੈਸ ਨਹੀਂ ਚਲਾਉਣਾ ਪੈਂਦਾ ਸੀ। ਉਸ ਦੀ ਮਾਂ ਨੇ ਧੀ ਦੀ ਤਕਲੀਫ ਸਮਝੀ ਤੇ ਇਸ ਲਈ ਤੋਹਫੇ ਦੇ ਤੌਰ ਤੇ ਉਸ ਦੀ ਮਾਂ ਉਸ ਦੇ ਲਈ ਮਾਈਕ੍ਰੋਵੇਵ ਖਰੀਦ ਕੇ ਲਿਆਈ। ਇਹ ਦੇਖਦਿਆਂ ਹੀ ਸੁਨੀਤਾ ਕਹਿਣ ਲੱਗੀ, ਅੰਕਲ ਜੀ, ਜੇ ਮਾਈਕ੍ਰੋਵੇਵ ਹੀ ਲੈਣਾ ਸੀ ਤਾਂ ਪਹਿਲਾਂ ਮੇਰੇ ਨਾਲ ਸਲਾਹ ਕਰ ਲੈਂਦੇ। ਮੈਂ ਤੁਹਾਨੂੰ ਕਿਸੇ ਚੰਗੇ ਜਿਹੇ ਬ੍ਰਾਂਡ ਦਾ ਨਾਮ ਦੱਸ ਦਿੰਦੀ ਜੋ ਬਹੁਤ ਵਧੀਆ ਚੱਲਦਾ ਤੇ ਜਿਸ ਵਿੱਚ ਬਿਜਲੀ ਦੀ ਵੀ ਬਚਤ ਹੁੰਦੀ ਆ। ਪਰ ਜਿਹੜਾ ਤੁਸੀਂ ਲੈ ਕੇ ਆਏ ਆ, ਇਸ ਵਿੱਚ ਬਿਜਲੀ ਵੀ ਬਹੁਤ ਜ਼ਿਆਦਾ ਖਰਚ ਹੋਣੀ ਆ ਤੇ ਸਾਡਾ ਬਿੱਲ ਵੀ ਬਹੁਤ ਵੱਧ ਜਾਣਾ, ਤੇ ਫਿਰ ਬਿੱਲ ਵੀ ਤਾਂ ਮੈਨੂੰ ਹੀ ਦੇਣਾ ਪੈਣਾ, ਹੋਰ ਤਾਂ ਕਿਸੇ ਨੂੰ ਕੋਈ ਪਰਵਾਹ ਨਹੀਂ।
ਇਹ ਗੱਲ ਸੁਣ ਕੇ ਸੁਮਨ ਦੇ ਮਾਤਾ-ਪਿਤਾ ਬਹੁਤ ਹੈਰਾਨ ਹੋ ਕੇ ਸੁਨੀਤਾ ਵੱਲ ਵੇਖ ਰਹੇ ਸੀ। ਸੁਨੀਤਾ ਨੇ ਘੁਮਾ ਫਿਰਾ ਕੇ ਸੁਮਨ ਦੇ ਮਾਤਾ-ਪਿਤਾ ਨੂੰ ਗੱਲਾਂ ਸੁਣਾਈਆਂ ਸੀ ਤੇ ਉਹਨਾਂ ਦੀ ਇਨਸਲਟ ਕੀਤੀ ਸੀ। ਇਹ ਸਭ ਸੁਮਨ ਨੂੰ ਚੰਗਾ ਨਹੀਂ ਲੱਗ ਰਿਹਾ ਸੀ। ਰਾਤ ਦੇ ਸਮੇਂ ਜਦ ਸੁਮਨ ਦਾ ਪਤੀ ਘਰ ਆਇਆ ਤਾਂ ਉਸਨੇ ਸੁਨੀਤਾ ਦੀ ਸ਼ਿਕਾਇਤ ਆਪਣੇ ਪਤੀ ਨੂੰ ਕੀਤੀ। ਇਸ ਗੱਲ ਤੇ ਉਸਦੇ ਪਤੀ ਨੇ ਕਿਹਾ, ਤੈਨੂੰ ਦੀਦੀ ਦੀ ਗੱਲ ਮਾੜੀ ਕਿਉਂ ਲੱਗੀ? ਦੀਦੀ ਨੇ ਕਿਹੜਾ ਕੁਝ ਗਲਤ ਕਿਹਾ? ਜੇ ਤੇਰੇ ਪਿਤਾ ਜੀ ਨੇ ਕੁਝ ਲੈ ਕੇ ਹੀ ਆਉਣਾ ਸੀ ਤਾਂ ਕੋਈ ਚੰਗਾ ਬ੍ਰਾਂਡ ਹੀ ਦੇਖ ਲੈਂਦੇ। ਇਹ ਗੱਲ ਸੁਣ ਕੇ ਸੁਮਨ ਨੂੰ ਬਹੁਤ ਗੁੱਸਾ ਆਇਆ। ਉਸਨੇ ਕਿਹਾ, ਫਿਰ ਤੁਹਾਡੀ ਭੈਣ ਨੂੰ ਮੇਰੇ ਪਿਤਾ ਜੀ ਨੂੰ ਬਿਜਲੀ ਦਾ ਬਿੱਲ ਦਾ ਤਾਨਾ ਦੇਣ ਦੀ ਕੀ ਲੋੜ ਸੀ? ਕਿ ਬਿੱਲ ਮੇਰੇ ਪਿਤਾ ਜੀ ਨੇ ਭਰਨਾ ਸੀ? ਤੁਹਾਡੀ ਭੈਣ ਨੇ ਸਾਰਿਆਂ ਸਾਹਮਣੇ ਇਹ ਗੱਲ ਸੁਣਾਈ ਆ ਕਿ ਬਿਜਲੀ ਦਾ ਬਿੱਲ ਉਸ ਨੂੰ ਭਰਨਾ ਪੈਂਦਾ। ਮੈਨੂੰ ਉਸ ਦੀ ਇਹ ਗੱਲ ਬਿਲਕੁਲ ਚੰਗੀ ਨਹੀਂ ਲੱਗੀ। ਸੁਨੀਤਾ ਬਾਹਰ ਖੜੀ ਉਹਨਾਂ ਦੋਨਾਂ ਦੀਆਂ ਗੱਲਾਂ ਸੁਣ ਰਹੀ ਸੀ ਤੇ ਭੜਕਦੀ ਹੋਈ ਕਮਰੇ ਵਿੱਚ ਆ ਗਈ ਕਿ ਕਿਹੜੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ ਤੈਨੂੰ, ਜ਼ਰਾ ਮੈਨੂੰ ਵੀ ਤਾਂ ਪਤਾ ਲੱਗੇ। ਤੇਰੇ ਪਿਤਾ ਜੀ ਨੂੰ ਸੱਚਾਈ ਦੱਸ ਦਿੱਤੀ ਤਾਂ ਇੰਨਾ ਬੁਰਾ ਕਿਉਂ ਲੱਗ ਰਿਹਾ? ਜੇ ਇੰਨਾ ਹੀ ਜ਼ਿਆਦਾ ਬੁਰਾ ਲੱਗਦਾ ਤਾਂ ਕਹਿ ਆਪਣੇ ਪਤੀ ਨੂੰ ਆਪਣੀ ਤਨਖਾਹ ਵਧਾਵੇ। ਅਚਾਨਕ ਸੁਨੀਤਾ ਦੇ ਅੰਦਰ ਆ ਜਾਣ ਤੇ ਸੁਮਨ ਤਾਂ ਉਸ ਨੂੰ ਦੇਖਦੀ ਰਹਿ ਗਈ ਸੀ ਤੇ ਸੋਚ ਰਹੀ ਸੀ ਕਿ ਜਦੋਂ ਦੇਖੋ ਸਿੱਧੀ ਹੀ ਅੰਦਰ ਆ ਜਾਂਦੀ ਹੈ, ਦਰਵਾਜ਼ਾ ਵੀ ਨਹੀਂ ਖੜਕਾਉਂਦੀ। ਸੁਮਨ ਦੇ ਮੂੰਹੋਂ ਅਚਾਨਕ ਹੀ ਨਿਕਲ ਗਿਆ ਕਿ ਇਸ ਘਰ ਵਿੱਚ ਤਾਂ ਪ੍ਰਾਈਵੇਸੀ ਨਾਮ ਦੀ ਕੋਈ ਚੀਜ਼ ਹੀ ਨਹੀਂ। ਇਹ ਕਹਿ ਕੇ ਉਹ ਕਮਰੇ 'ਚੋਂ ਜਾਣ ਹੀ ਲੱਗੀ ਸੀ ਤਾਂ ਸੁਨੀਤਾ ਨੇ ਉਸ ਦਾ ਹੱਥ ਫੜ ਲਿਆ ਤੇ ਕਿਹਾ, ਕਿੱਥੇ ਜਾ ਰਹੀ ਆ? ਜ਼ਿਆਦਾ ਨਹੀਂ ਬੋਲਣਾ ਆ ਗਿਆ ਤੈਨੂੰ? ਹੁਣ ਮੇਰੇ ਮੂੰਹ ਤੇ ਬੋਲ ਕੇ ਦਿਖਾ, ਤੈਨੂੰ ਦੱਸਾਂ ਕਿਵੇਂ ਬੋਲੀਦਾ। ਜੇ ਮੈਂ ਕੁਝ ਕਹਿੰਨੀ ਆ ਤਾਂ ਸਾਹਮਣੇ ਬੋਲਣ ਦੀ ਹਿੰਮਤ ਵੀ ਰੱਖਦੀ ਆ, ਤੇਰੇ ਵਾਂਗੂ ਮੂੰਹ 'ਚ ਬਕ-ਬਕ ਨਹੀਂ ਕਰਦੀ। ਇਹ ਗੱਲ ਯਾਦ ਰੱਖੀਂ, ਮੇਰੀ ਤਨਖਾਹ ਨਾਲ ਹੀ ਇਸ ਘਰ ਦੇ ਖਰਚੇ ਚੱਲਦੇ ਆ, ਨਹੀਂ ਤਾਂ ਤੇਰੇ ਪਤੀ ਤੋਂ ਤਾਂ ਕੁਝ ਨਹੀਂ ਹੁੰਦਾ। ਸੁਮਨ ਦੇ ਪਤੀ ਨੂੰ ਵੀ ਅੰਦਰੋਂ ਅੰਦਰੀ ਬਹੁਤ ਬੁਰਾ ਲੱਗ ਰਿਹਾ ਸੀ ਕਿਉਂਕਿ ਉਸ ਦੀ ਭੈਣ ਉਸ ਨੂੰ ਨੀਵਾਂ ਦਿਖਾਉਣ ਦਾ ਕੋਈ ਮੌਕਾ ਨਹੀਂ ਸੀ ਜਾਣ ਦੇ ਰਹੀ। ਪਰ ਇਸ ਸਮੇਂ ਕੁਝ ਕਹਿਣ ਦਾ ਮਤਲਬ ਘਰ ਵਿੱਚ ਹੰਗਾਮਾ ਕਰਨਾ ਸੀ। ਇਸ ਤਰ੍ਹਾਂ ਉਸ ਦੀ ਭੈਣ ਹਰ ਸਮੇਂ ਸੁਮਨ ਨੂੰ ਤਾਨੇ ਦਿੰਦੀ ਰਹਿੰਦੀ। ਇੱਕ ਦਿਨ ਸ਼ਾਮ ਦੇ ਸਮੇਂ ਸਾਰੇ ਕਿਸੇ ਫੰਕਸ਼ਨ ਤੇ ਜਾਣ ਲਈ ਤਿਆਰ ਹੋਏ ਸੀ। ਜਦ ਸੁਮਨ ਤਿਆਰ ਹੋ ਕੇ ਬਾਹਰ ਆਈ ਤਾਂ ਉਸ ਨੂੰ ਦੇਖ ਕੇ ਸੁਨੀਤਾ ਨੇ ਕਿਹਾ, ਇਹ ਉਹੀ ਸਾੜੀ ਆ ਨਾ ਜੋ ਤੇਰੀ ਮਾਂ ਤੇਰੇ ਲਈ ਲੈ ਕੇ ਆਈ ਸੀ? ਸੁਮਨ ਹੱਸਦੇ ਹੋਏ ਕਹਿਣ ਲੱਗੀ, ਹਾਂਜੀ ਦੀਦੀ, ਇਹ ਉਹੀ ਸਾੜੀ ਹੈ। ਸੁਨੀਤਾ ਉੱਚੀ ਉੱਚੀ ਹੱਸਣ ਲੱਗ ਪਈ ਤੇ ਕਹਿੰਦੀ, ਇਹ ਸੜੀ ਜਿਹੀ ਸਾੜੀ ਤੂੰ ਕੀ ਸੋਚ ਕੇ ਪਾਈ ਆ? ਕੀ ਇਹ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ? ਜਾ ਜਾ ਕੇ ਆਪਣੇ ਆਪ ਨੂੰ ਸ਼ੀਸ਼ੇ 'ਚ ਵੇਖ। ਕਿਉਂ ਸਾਡੇ ਰਿਸ਼ਤੇਦਾਰਾਂ ਦੇ ਸਾਹਮਣੇ ਸਾਡੀ ਬੇਇੱਜ਼ਤੀ ਕਰਵਾਉਣਾ ਚਾਹੁੰਦੀ ਆ? ਬੋਲਣ ਦੀ ਅਕਲ ਨਹੀਂ ਤਾਂ ਘੱਟੋ ਘੱਟ ਕੱਪੜੇ ਤਾਂ ਚੱਜ ਦੇ ਪਾ ਲਿਆ ਕਰ।
ਇਹ ਸੁਣ ਕੇ ਸੁਮਨ ਦੀ ਸੱਸ ਵੀ ਉਸ ਤੇ ਗੁੱਸਾ ਕਰਨ ਲੱਗੀ। ਉਸਨੇ ਵੀ ਸੁਮਨ ਨੂੰ ਕਿਹਾ, ਮੇਰੀ ਧੀ ਸਹੀ ਤਾਂ ਕਹਿ ਰਹੀ ਆ, ਬਿਲਕੁਲ ਸੋਹਣੀ ਨਹੀਂ ਲੱਗਦੀ ਪਾਈ। ਪਤਾ ਨਹੀਂ ਤੇਰੀ ਮਾਂ ਪੁਰਾਣੇ ਰਿਵਾਜ ਦੀਆਂ ਸਾੜੀਆਂ ਕਿੱਥੋਂ ਕੱਢ ਲਿਆਉਂਦੀ ਆ। ਜਾ ਜਲਦੀ ਇਸ ਨੂੰ ਬਦਲ ਕੇ ਆ। ਮਾਵਾਂ ਧੀਆਂ ਹਮੇਸ਼ਾ ਸੁਮਨ ਦੇ ਪਿੱਛੇ ਪਈਆਂ ਰਹਿੰਦੀਆਂ। ਸੁਮਨ ਦੀ ਹਰ ਇੱਕ ਚੀਜ਼ ਵਿੱਚ ਕਮੀ ਕੱਢਣਾ ਤਾਂ ਉਹਨਾਂ ਦੋਨਾਂ ਦੀ ਆਦਤ ਬਣ ਚੁੱਕੀ ਸੀ। ਸੁਮਨ ਦੇ ਵਿਆਹ ਨੂੰ ਇੱਕ ਸਾਲ ਹੋਇਆ ਤਾਂ ਉਸਦੇ ਪਤੀ ਨੇ ਘਰ ਵਿੱਚ ਇੱਕ ਛੋਟੀ ਜਿਹੀ ਪਾਰਟੀ ਰੱਖੀ। ਉਸਦੀ ਸੱਸ ਨੇ ਸੁਮਨ ਦੇ ਘਰ ਫੋਨ ਕਰਕੇ ਘੁਮਾ ਫਿਰਾ ਕੇ ਕਹਿ ਦਿੱਤਾ ਕਿ ਹੁਣ ਤਾਂ ਸੁਮਨ ਦੀਆਂ ਮੌਜਾਂ ਲੱਗ ਜਾਣੀਆਂ, ਕਿਉਂਕਿ ਹਰੇਕ ਵਾਰ ਉਸਦੇ ਮਾਤਾ-ਪਿਤਾ ਉਸਨੂੰ ਕੋਈ ਵੱਡੀ ਚੀਜ਼ ਹੀ ਬਣਾ ਕੇ ਦਿੰਦੇ ਆ। ਉਸਦਾ ਪਿਤਾ ਸਮਝ ਚੁੱਕਿਆ ਸੀ ਕਿ ਸੁਮਨ ਦੀ ਸੱਸ ਕੀ ਕਹਿਣਾ ਚਾਹੁੰਦੀ ਹੈ। ਇਹ ਵੀ ਸਮਝ ਗਏ ਸੀ ਕਿ ਉਹ ਇੰਨੀ ਆਸਾਨੀ ਨਾਲ ਖੁਸ਼ ਹੋਣ ਵਾਲੀ ਨਹੀਂ ਆ। ਉਹਨਾਂ ਨੇ ਆਪਣੀ ਬੇਟੀ ਨੂੰ ਕੁਝ ਚੰਗਾ ਜਿਹਾ ਦੇਣ ਦੀ ਯੋਜਨਾ ਬਣਾਈ। ਪਾਰਟੀ ਵਾਲੇ ਦਿਨ ਜਦ ਸੁਮਨ ਦੇ ਮਾਤਾ-ਪਿਤਾ ਨੇ ਉਸ ਨੂੰ ਤੋਹਫੇ ਦੇ ਤੌਰ ਤੇ ਏ ਸੀ ਗਿਫਟ ਕੀਤਾ ਤਾਂ ਇਹ ਦੇਖ ਕੇ ਸੁਮਨ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਇਹ ਦੇਖ ਸੁਨੀਤਾ ਸੜ ਭੁੱਜ ਕੇ ਰਾਖ ਹੋ ਗਈ ਤੇ ਉਸ ਦੀ ਮਾਂ ਜਲਨ ਭਰੀਆਂ ਨਜ਼ਰਾਂ ਦੇ ਨਾਲ ਕਦੇ ਤੋਹਫੇ ਵੱਲ ਦੇਖਦੀ ਤੇ ਕਦੇ ਆਪਣੀ ਨੂੰਹ ਵੱਲ, ਕਿਉਂਕਿ ਹਜੇ ਤੱਕ ਉਹਨਾਂ ਦੇ ਘਰ ਵੀ ਏ ਸੀ ਨਹੀਂ ਸੀ ਲੱਗਿਆ। ਪਾਰਟੀ ਖਤਮ ਹੋਣ ਤੋਂ ਬਾਅਦ ਜਦ ਉਸ ਦੇ ਮਾਤਾ-ਪਿਤਾ ਵੀ ਵਾਪਸ ਚਲੇ ਗਏ ਤਾਂ ਸੁਨੀਤਾ ਨੇ ਫਿਰ ਤਮਾਸ਼ਾ ਖੜਾ ਕਰ ਦਿੱਤਾ। ਉਹ ਆਪਣੀ ਭਾਬੀ ਨੂੰ ਕਹਿਣ ਲੱਗੀ, ਤੇਰੇ ਮਾਤਾ-ਪਿਤਾ ਤੈਨੂੰ ਏ ਸੀ ਤਾਂ ਦੇ ਗਏ, ਪਰ ਬਿਜਲੀ ਦਾ ਬਿੱਲ ਭਰਨ ਦੀ ਤਾਂ ਤੇਰੇ ਘਰ ਵਾਲੇ ਦੀ ਔਕਾਤ ਨਹੀਂ। ਇਹ ਸੁਣ ਕੇ ਸੁਮਨ ਦੇ ਹੋਸ਼ ਉੱਡ ਗਏ, ਕਿਉਂਕਿ ਉਸ ਨੂੰ ਨਹੀਂ ਸੀ ਪਤਾ ਕਿ ਉਸ ਦੀ ਨਨਾਣ ਹੁਣ ਕੀ ਕਰਨ ਲੱਗੀ ਹੈ। ਉਸਨੇ ਆਪਣੀ ਭਾਬੀ ਨੂੰ ਇਹ ਗੱਲ ਸਾਫ਼ ਹੀ ਕਹਿ ਦਿੱਤੀ ਸੀ ਕਿ ਜੇ ਤਾਂ ਤੁਸੀਂ ਬਿਜਲੀ ਦਾ ਬਿੱਲ ਭਰ ਸਕਦੇ ਆ ਤਾਂ ਆਪਣੇ ਕਮਰੇ ਵਿੱਚ ਏ ਸੀ ਲਗਵਾ ਲਓ, ਨਹੀਂ ਤਾਂ ਇਹ ਏ ਸੀ ਮੇਰੇ ਕਮਰੇ ਵਿੱਚ ਲੱਗਣਾ ਚਾਹੀਦਾ। ਵੈਸੇ ਵੀ ਤੁਸੀਂ ਤਾਂ ਸਾਰਾ ਦਿਨ ਘਰੇ ਰਹਿਣਾ ਹੁੰਦਾ, ਅਸੀਂ ਤਾਂ ਬਾਹਰ ਜਾ ਕੇ ਮਿਹਨਤ ਕਰਨੀ ਹੁੰਦੀ ਆ, ਘੱਟੋ ਘੱਟ ਰਾਤ ਨੂੰ ਤਾਂ ਸਕੂਨ ਦੀ ਨੀਂਦ ਸੌਂ ਜਾਇਆ ਕਰਾਂਗੇ। ਉਸ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਹ ਸੋਚ ਰਹੀ ਸੀ ਕਿ ਮੇਰੇ ਮਾਤਾ-ਪਿਤਾ ਨੇ ਕਿੰਨੇ ਪਿਆਰ ਨਾਲ ਮੇਰੇ ਲਈ ਐਡਾ ਵੱਡਾ ਗਿਫਟ ਲਿਆਂਦਾ, ਪਰ ਹੁਣ ਇਹ ਗਿਫਟ ਵੀ ਉਸ ਤੋਂ ਖੋਹਿਆ ਜਾ ਰਿਹਾ ਸੀ। ਸੁਮਨ ਨੇ ਕਿਹਾ, ਦੀਦੀ ਤੁਸੀਂ ਤਾਂ ਏ ਸੀ ਖਰੀਦ ਸਕਦੇ ਹੋ, ਇਹ ਮੇਰੇ ਪਿਤਾ ਜੀ ਲੈ ਕੇ ਆਏ ਆ, ਇਸ ਲਈ ਤੁਸੀਂ ਇਸ ਨੂੰ ਮੇਰੇ ਕਮਰੇ ਵਿੱਚ ਹੀ ਰਹਿਣ ਦਿਓ। ਪਰ ਸੁਨੀਤਾ ਤਾਂ ਕਿਸੇ ਦੀ ਗੱਲ ਸੁਣਨ ਲਈ ਤਿਆਰ ਹੀ ਨਹੀਂ ਸੀ। ਉਸਨੇ ਸਾਫ਼-ਸਾਫ਼ ਹੀ ਮਨਾ ਕਰ ਦਿੱਤਾ। ਨਨਾਣ ਤੋਂ ਬਾਅਦ ਸੱਸ ਵੀ ਉਸ ਤੇ ਭੜਕਣ ਲੱਗ ਪਈ ਕਿ ਜੇ ਤੇਰੀ ਨਨਾਣ ਦੇ ਕਮਰੇ ਵਿੱਚ ਏ ਸੀ ਲੱਗ ਗਿਆ ਤਾਂ ਕੀ ਭੁਚਾਲ ਆ ਜਾਣਾ, ਉਹ ਤਾਂ ਰਾਤ ਨੂੰ ਹੀ ਘਰ ਆਉਂਦੀ ਆ, ਪੂਰਾ ਦਿਨ ਅਸੀਂ ਘਰੇ ਰਹਿੰਦੇ ਹਾਂ, ਤੂੰ ਉਸਦੇ ਕਮਰੇ ਵਿੱਚ ਦਿਨੇ ਏ ਸੀ ਇਸਤੇਮਾਲ ਕਰ ਲਿਆ ਕਰ, ਉਹ ਕਿਹੜਾ ਤੈਨੂੰ ਰੋਕਣ ਲੱਗੀ ਆ। ਇਸ ਤੋਂ ਅੱਗੇ ਸੁਮਨ ਕੁਝ ਨਾ ਕਹਿ ਸਕੀ। ਸੁਨੀਤਾ ਨੇ ਇਲੈਕਟ੍ਰੀਸ਼ੀਅਨ ਨੂੰ ਬੁਲਾ ਕੇ ਏ ਸੀ ਆਪਣੇ ਕਮਰੇ ਵਿੱਚ ਲਗਵਾ ਲਿਆ ਤੇ ਸੁਮਨ ਨੇ ਇਸ ਗੱਲ ਤੇ ਸਬਰ ਕਰ ਲਿਆ ਕਿ ਚਲੋ ਦਿਨੇ ਤਾਂ ਏ ਸੀ ਦੀ ਹਵਾ ਮਿਲਿਆ ਕਰੂਗੀ। ਸ਼ਾਮ ਦੇ ਸਮੇਂ ਏ ਸੀ ਲੱਗ ਗਿਆ ਤਾਂ ਉਸਦੀ ਮਾਂ ਨੇ ਕਿਹਾ, ਸੁਨੀਤਾ ਅੱਜ ਤਾਂ ਮੈਂ ਤੇਰੇ ਕਮਰੇ ਵਿੱਚ ਹੀ ਸੌਵਾਂਗੀ, ਕਿਉਂਕਿ ਮੇਰੇ ਕਮਰੇ ਤਾਂ ਬਹੁਤ ਗਰਮ ਰਹਿੰਦਾ। ਉਹ ਦੋਨੋਂ ਮਾਵਾਂ ਧੀਆਂ ਏ ਸੀ ਥੱਲੇ ਪੈਣ ਵਾਲੀਆਂ ਸੀ ਤੇ ਆਪਣਾ ਏ ਸੀ ਹੋਣ ਦੇ ਬਾਵਜੂਦ ਵੀ ਵਿਚਾਰੀ ਸੁਮਨ ਨੂੰ ਬਾਹਰ ਪੱਖੇ ਦੀ ਹਵਾ ਹੇਠਾਂ ਗੁਜ਼ਾਰਾ ਕਰਨਾ ਪੈਣਾ ਸੀ।
ਸੁਮਨ ਦੇ ਦਿਲ ਵਿੱਚ ਇਸ ਗੱਲ ਨੂੰ ਲੈ ਕੇ ਗੁੱਸਾ ਵੱਧਦਾ ਹੀ ਜਾ ਰਿਹਾ ਸੀ। ਇਹੀ ਸੋਚ ਰਹੀ ਸੀ ਕਿ ਵੈਸੇ ਤਾਂ ਇਹਨਾਂ ਨੂੰ ਮੇਰੇ ਮਾਤਾ-ਪਿਤਾ ਦੀਆਂ ਭੇਜੀਆਂ ਹੋਈਆਂ ਚੀਜ਼ਾਂ ਪਸੰਦ ਨਹੀਂ ਆਉਂਦੀਆਂ, ਫਿਰ ਇਹਨਾਂ ਨੇ ਏ ਸੀ ਕਿਵੇਂ ਰੱਖ ਲਿਆ? ਉਹ ਵੀ ਤਾਂ ਮੇਰੇ ਮਾਂ-ਬਾਪ ਨੇ ਹੀ ਦਿੱਤਾ। ਇਹ ਤਾਂ ਇਸ ਤਰ੍ਹਾਂ ਮੱਲ ਮਾਰ ਕੇ ਬੈਠੀਆਂ ਜਿਵੇਂ ਇਹਨਾਂ ਨੇ ਲਿਆ ਹੋਵੇ। ਸਾਰੀ ਰਾਤ ਸੁਮਨ ਇਹਨਾਂ ਹੀ ਗੱਲਾਂ ਨੂੰ ਸੋਚਦੀ ਰਹੀ। ਇਹ ਸਭ ਗੱਲਾਂ ਬਾਰੇ ਸੋਚ-ਸੋਚ ਕੇ ਉਸ ਦਾ ਮਨ ਵੀ ਬਹੁਤ ਥੋੜਾ ਹੋ ਰਿਹਾ ਸੀ। ਅਗਲੇ ਦਿਨ ਘਰ ਦੇ ਸਾਰੇ ਕੰਮ ਖਤਮ ਹੋਣ ਤੋਂ ਬਾਅਦ ਸੁਮਨ ਸੁਨੀਤਾ ਦੇ ਆਫਿਸ ਜਾਣ ਦਾ ਇੰਤਜ਼ਾਰ ਕਰ ਰਹੀ ਸੀ। ਜਿਵੇਂ ਹੀ ਸੁਨੀਤਾ ਆਪਣੇ ਆਫਿਸ ਗਈ ਤਾਂ ਸੁਮਨ ਰਸੋਈ ਦੀ ਗਰਮੀ ਤੋਂ ਬਾਹਰ ਨਿਕਲ ਕੇ ਸਿੱਧਾ ਸੁਨੀਤਾ ਦੇ ਕਮਰੇ ਵੱਲ ਪਹੁੰਚੀ। ਉਹ ਏ ਸੀ ਦਾ ਰਿਮੋਟ ਲੱਭਣ ਲੱਗੀ, ਪਰ ਕਮਰੇ 'ਚ ਰਿਮੋਟ ਕਿਤੇ ਵੀ ਨਜ਼ਰ ਨਹੀਂ ਸੀ ਆ ਰਿਹਾ। ਉਸਨੇ ਆਪਣੀ ਸੱਸ ਦੇ ਕਮਰੇ ਵਿੱਚ ਜਾ ਕੇ ਕਿਹਾ ਕਿ ਮੰਮੀ ਜੀ, ਏ ਸੀ ਦਾ ਰਿਮੋਟ ਨਹੀਂ ਲੱਭ ਰਿਹਾ। ਉਸਦੀ ਸੱਸ ਕਹਿਣ ਲੱਗੀ, ਇੰਨੀ ਵੀ ਗਰਮੀ ਨਹੀਂ ਜੋ ਤੈਨੂੰ ਏ ਸੀ ਦੀ ਹਵਾ ਚਾਹੀਦੀ ਹੈ। ਸੁਮਨ ਦੇ ਮਨ ਵਿੱਚ ਹੁਣ ਇੱਕ ਗੱਲ ਬੈਠ ਚੁੱਕੀ ਸੀ ਕਿ ਉਸ ਦੀ ਨਨਾਣ ਸੁਨੀਤਾ ਇਹ ਸਭ ਕੁਝ ਉਸ ਦੇ ਨਾਲ ਜਾਣਬੁੱਝ ਕੇ ਕਰ ਰਹੀ ਹੈ। ਫਿਰ ਜਦ ਸੁਨੀਤਾ ਆਪਣੇ ਕੰਮ ਤੋਂ ਵਾਪਸ ਆਉਂਦਿਆਂ ਆਪਣੇ ਕਮਰੇ ਵਿੱਚ ਏ ਸੀ ਨੂੰ ਔਨ ਕਰਕੇ ਬੈਠੀ ਤਾਂ ਸੁਮਨ ਭੱਜ ਕੇ ਉਸ ਦੇ ਕਮਰੇ ਵਿੱਚ ਗਈ। ਉਸਨੇ ਕਿਹਾ ਕਿ ਏ ਸੀ ਦਾ ਰਿਮੋਟ ਕਿੱਥੇ ਸੀ? ਮੈਂ ਹਰ ਪਾਸੇ ਲੱਭਿਆ, ਮੈਨੂੰ ਤਾਂ ਕਿਤੇ ਨਹੀਂ ਮਿਲਿਆ। ਇਹ ਸੁਣਦਿਆਂ ਹੀ ਸੁਨੀਤਾ ਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ। ਉਹ ਕਹਿਣ ਲੱਗੀ, ਤੇਰੀ ਹਿੰਮਤ ਕਿਵੇਂ ਹੋਈ ਮੇਰੇ ਕਮਰੇ 'ਚ ਆਉਣ ਦੀ ਤੇ ਏ ਸੀ ਨੂੰ ਚਲਾਉਣ ਦੀ? ਜੇ ਏ ਸੀ ਦੀ ਹਵਾ ਖਾਣ ਦਾ ਜ਼ਿਆਦਾ ਸ਼ੌਂਕ ਆ ਤਾਂ ਸਭ ਤੋਂ ਪਹਿਲਾਂ ਆਪਣੀ ਹੈਸੀਅਤ ਉੱਚੀ ਕਰੋ। ਹਾਥੀ ਪਾਲਣ ਦੀ ਹਿੰਮਤ ਨਹੀਂ ਤੇ ਚੱਲੀ ਆ ਹਾਥੀ ਖਰੀਦਣ। ਪਤਾ ਵੀ ਆ ਹਾਥੀ ਕਿੰਨਾ ਖਾਂਦਾ? ਉਹ ਹਾਥੀ ਦੀ ਤੁਲਨਾ ਕਰਕੇ ਸੁਮਨ ਨੂੰ ਤਾਨਾ ਦੇ ਰਹੀ ਸੀ। ਹੁਣ ਤਾਂ ਗੁੱਸੇ ਦੇ ਮਾਰੇ ਉਸ ਦਾ ਖੂਨ ਉਬਲ ਰਿਹਾ ਸੀ। ਉਸਨੇ ਸੋਚ ਲਿਆ ਕਿ ਹੁਣ ਉਹ ਇਹਨਾਂ ਦੋਵਾਂ ਮਾਵਾਂ ਧੀਆਂ ਨੂੰ ਸਬਕ ਸਿਖਾ ਕੇ ਹੀ ਰਹੇਗੀ, ਕਿਉਂਕਿ ਅੱਜ ਤੱਕ ਮੇਰੇ ਘਰ ਦੀ ਹਰ ਇੱਕ ਆਈ ਚੀਜ਼ 'ਚ ਕਮੀ ਕੱਢ ਕੇ ਮੈਨੂੰ ਹਮੇਸ਼ਾ ਨੀਵਾਂ ਦਿਖਾਇਆ ਜਾਂਦਾ, ਪਰ ਅੱਜ ਬਿਜਲੀ ਦੇ ਬਿੱਲ ਦਾ ਮਿਹਣਾ ਦੇ ਕੇ ਮੇਰੇ ਹੀ ਘਰ ਦਾ ਏ ਸੀ ਇਸਤੇਮਾਲ ਕਰਨ ਨਹੀਂ ਦਿੱਤਾ ਜਾ ਰਿਹਾ। ਜਦ ਸੁਮਨ ਦਾ ਪਤੀ ਘਰ ਵਾਪਸ ਆਇਆ ਤਾਂ ਉਸਨੇ ਆਪਣੇ ਪਤੀ ਨੂੰ ਇਹੀ ਗੱਲ ਕਹੀ ਕਿ ਜਾਂ ਤਾਂ ਤੁਸੀਂ ਕੋਈ ਚੰਗੀ ਨੌਕਰੀ ਕਰ ਲਓ, ਨਹੀਂ ਤਾਂ ਮੈਂ ਨੌਕਰੀ ਕਰਾਂਗੀ, ਕਿਉਂਕਿ ਮੈਂ ਤੁਹਾਡੀ ਭੈਣ ਦੇ ਹੋਰ ਤਾਨੇ ਮਿਹਣੇ ਨਹੀਂ ਸੁਣ ਸਕਦੀ। ਆਪਣੀ ਕਮਾਈ ਦਾ ਸਾਰਾ ਦਿਨ ਮਿਹਣਾ ਦਿੰਦੀ ਰਹਿੰਦੀ ਹੈ। ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਤੁਸੀਂ ਕੁਝ ਕਮਾਉਂਦੇ ਹੀ ਨਹੀਂ, ਸਾਰਾ ਖਰਚਾ ਹੀ ਉਹ ਕਰ ਰਹੀ ਹੈ। ਜਾਂ ਤਾਂ ਤੁਸੀਂ ਇਹ ਘਰ ਛੱਡ ਦਿਓ ਜਾਂ ਫਿਰ ਹੋਰ ਕੋਈ ਰਸਤਾ ਕੱਢੋ, ਕਿਉਂਕਿ ਮੈਂ ਹੁਣ ਹੋਰ ਬਰਦਾਸ਼ਤ ਨਹੀਂ ਕਰ ਸਕਦੀ। ਆਖਰ ਮੈਂ ਕਦੋਂ ਤੱਕ ਇਹਨਾਂ ਦੀਆਂ ਗੱਲਾਂ ਸੁਣਦੀ ਰਹਾਂ? ਮੈਂ ਇਹ ਗੱਲ ਕਦੇ ਬਰਦਾਸ਼ਤ ਨਹੀਂ ਕਰ ਸਕਦੀ ਕਿ ਮੇਰੇ ਨਾਲ-ਨਾਲ ਕੋਈ ਮੇਰੇ ਮਾਤਾ-ਪਿਤਾ ਦੀ ਵੀ ਇਨਸਲਟ ਕਰੇ। ਮੇਰੇ ਮਾਤਾ-ਪਿਤਾ ਨੇ ਉਹਨਾਂ ਨੂੰ ਕਦੇ ਕੁਝ ਨਹੀਂ ਕਿਹਾ, ਪਰ ਇਹ ਹਮੇਸ਼ਾ ਉਹਨਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੀਆਂ ਰਹਿੰਦੀਆਂ। ਉਹ ਇੰਨੇ ਪਿਆਰ ਨਾਲ ਮੇਰੇ ਲਈ ਚੀਜ਼ਾਂ ਲੈ ਕੇ ਆਉਂਦੇ ਆ, ਇਸ ਦਾ ਮਤਲਬ ਇਹ ਥੋੜ੍ਹੀ ਆ ਕਿ ਉਹ ਹਰੇਕ ਵਾਰ ਆਪਣੀ ਬੇਇੱਜ਼ਤੀ ਹੀ ਕਰਵਾਉਂਦੇ ਰਹਿਣ। ਇੱਕ ਤਾਂ ਉਹ ਚੀਜ਼ਾਂ ਦਿੰਦੇ ਆ, ਦੂਜਾ ਇਹ ਹਜ਼ਾਰ ਗੱਲਾਂ ਕਰਦੀਆਂ। ਉਸਦੇ ਪਤੀ ਨੇ ਉਸਨੂੰ ਗੁੱਸੇ ਵਿੱਚ ਕਿਹਾ ਕਿ ਸੁਮਨ, ਤੈਨੂੰ ਨੌਕਰੀ ਕਰਨ ਤੋਂ ਕਿਸਨੇ ਮਨਾ ਕੀਤਾ ਜੋ ਆਉਂਦਿਆਂ ਹੀ ਮੇਰੇ ਨਾਲ ਲੜਨ ਲੱਗ ਪਈ? ਪਰ ਮੈਂ ਇਹ ਘਰ ਛੱਡ ਕੇ ਨਹੀਂ ਜਾ ਸਕਦਾ, ਕਿਉਂਕਿ ਇਸ ਘਰ 'ਚ ਮੇਰੀ ਮਾਂ ਤੇ ਮੇਰੀ ਭੈਣ ਆ ਤੇ ਉਹ ਦੋਨੋਂ ਮੇਰੀ ਜ਼ਿੰਮੇਵਾਰੀ ਆ।
ਸੁਮਨ ਨੇ ਗੁੱਸੇ ਵਿੱਚ ਕਿਹਾ, ਫਿਰ ਤੁਸੀਂ ਆਪਣੀ ਭੈਣ ਦਾ ਵਿਆਹ ਕਿਉਂ ਨਹੀਂ ਕਰ ਦਿੰਦੇ? ਉਸਨੇ ਕਿਹਾ, ਦੀਦੀ ਵਿਆਹ ਨਹੀਂ ਕਰਵਾਉਣਾ ਚਾਹੁੰਦੇ, ਹਮੇਸ਼ਾ ਵਿਆਹ ਤੋਂ ਮਨਾ ਕਰ ਦਿੰਦੇ ਆ। ਅਸੀਂ ਬਹੁਤ ਰਿਸ਼ਤੇ ਦੇਖੇ ਆ, ਪਰ ਦੀਦੀ ਹਮੇਸ਼ਾ ਮੁੰਡਿਆਂ ਨੂੰ ਰਿਜੈਕਟ ਕਰਕੇ ਵਿਆਹ ਤੋਂ ਮਨਾ ਕਰ ਦਿੰਦੇ ਆ। ਸੁਮਨ ਸੋਚ ਰਹੀ ਸੀ ਕਿ ਜੇ ਉਸਦੀ ਨਨਾਣ ਵਿਆਹ ਕਰਾ ਕੇ ਆਪਣੇ ਸਹੁਰੇ ਘਰ ਚਲੀ ਜਾਵੇ ਤਾਂ ਉਸਦੀ ਮੁਸੀਬਤ ਦਾ ਹੱਲ ਹੋ ਸਕਦਾ ਸੀ, ਪਰ ਹੁਣ ਤਾਂ ਇਹ ਮੁਸੀਬਤ ਜੀਵਨ ਭਰ ਲਈ ਨਜ਼ਰ ਆ ਰਹੀ ਸੀ ਤੇ ਫਿਰ ਉਸਦਾ ਪਤੀ ਵੀ ਉਹਨਾਂ ਦੋਨਾਂ ਤੋਂ ਅਲੱਗ ਰਹਿਣ ਲਈ ਤਿਆਰ ਨਹੀਂ ਸੀ। ਉਹ ਇਹੀ ਅਰਦਾਸ ਕਰ ਰਹੀ ਸੀ ਕਿ ਜਾਂ ਤਾਂ ਉਸਦੇ ਪਤੀ ਦੀ ਤਨਖਾਹ ਵੱਧ ਜਾਵੇ ਜਾਂ ਫਿਰ ਉਸਨੂੰ ਕੋਈ ਨੌਕਰੀ ਮਿਲ ਜਾਵੇ ਜਿਸ ਨਾਲ ਉਹ ਸੁਨੀਤਾ ਦਾ ਮੂੰਹ ਬੰਦ ਕਰ ਸਕੇ। ਉਧਰ ਸੁਨੀਤਾ ਤੇ ਉਸਦੀ ਮਾਂ ਏਸੀ ਦੀ ਹਵਾ ਖਾ ਰਹੀਆਂ ਸੀ ਤੇ ਦੂਜੇ ਪਾਸੇ ਸੁਮਨ ਤੇ ਉਸਦਾ ਪਤੀ ਬਾਹਰ ਪੱਖੇ ਥੱਲੇ ਪਏ ਸੀ। ਸੁਮਨ ਦੀ ਸੱਸ ਉਸਦੇ ਕੋਲ ਆਈ ਤੇ ਕਹਿਣ ਲੱਗੀ, ਹੁਣ ਰੋਟੀ ਪਾਣੀ ਵੀ ਕਰੇਂਗੀ ਜਾਂ ਫਿਰ ਘਰ ਵਾਲੇ ਕੋਲ ਚੁਗਲੀਆਂ ਹੀ ਕਰਦੀ ਰਹੇਂਗੀ? ਮੈਨੂੰ ਪਤਾ ਕਿ ਬੇਟੇ ਦੇ ਆਉਂਦਿਆਂ ਹੀ ਤੂੰ ਉਸਦੇ ਕੰਨ ਭਰਨ ਲੱਗ ਜਾਨੀ ਆ। ਸੁਮਨ ਨੇ ਕਿਹਾ ਕਿ ਮੰਮੀ ਜੀ, ਮੈਂ ਵਿਆਹ ਕੇ ਆਈ ਆ, ਜੇ ਮੈਂ ਆਪਣੀ ਪਰੇਸ਼ਾਨੀ ਆਪਣੇ ਪਤੀ ਨੂੰ ਨਾ ਦੱਸਾਂ ਤਾਂ ਫਿਰ ਕਿਸ ਨੂੰ ਦੱਸਾਂ? ਉਸ ਦੀ ਸੱਸ ਨੇ ਇਹ ਗੱਲ ਸੁਣ ਕੇ ਮੂੰਹ ਬਣਾ ਲਿਆ ਤੇ ਕਹਿਣ ਲੱਗੀ, ਇਸ ਤਰ੍ਹਾਂ ਦੀ ਕਿਹੜੀ ਪਰੇਸ਼ਾਨੀ ਆ ਜੋ ਉਸਦੇ ਕੰਨ ਭਰਨ ਤੇ ਹੀ ਹੱਲ ਹੋ ਸਕਦੀ ਹੈ? ਉਸਨੇ ਕਿਹਾ, ਮੰਮੀ ਤੁਸੀਂ ਤਾਂ ਕਿਹਾ ਸੀ ਕਿ ਮੈਂ ਦਿਨੇ ਏਸੀ ਇਸਤੇਮਾਲ ਕਰ ਸਕਦੀ ਹਾਂ, ਪਰ ਦੀਦੀ ਤਾਂ ਏਸੀ ਦਾ ਰਿਮੋਟ ਅਲਮਾਰੀ ਵਿੱਚ ਰੱਖ ਕੇ ਜਾਂਦੇ ਆ। ਹੁਣ ਅਲਮਾਰੀ ਦੀ ਚਾਬੀ ਤਾਂ ਉਹਨਾਂ ਕੋਲ ਹੀ ਹੁੰਦੀ ਆ ਨਾ। ਉਸਦੀ ਸੱਸ ਨੂੰ ਬਹੁਤ ਗੁੱਸਾ ਆ ਰਿਹਾ ਸੀ ਕਿਉਂਕਿ ਸੁਮਨ ਆਪਣੇ ਪਤੀ ਦੇ ਸਾਹਮਣੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਸੀ। ਉਸਦੀ ਸੱਸ ਵੀ ਆਪਣਾ ਅਸਲੀ ਰੰਗ ਦਿਖਾਉਣ ਲੱਗੀ ਕਿ ਮੇਰੀ ਬੇਟੀ ਅਲਮਾਰੀ ਨੂੰ ਲੌਕ ਇਸ ਕਰਕੇ ਲਾਉਂਦੀ ਆ ਕਿਉਂਕਿ ਜੇ ਤੇਰੇ ਸਹਾਰੇ ਘਰ ਛੱਡ ਦਿੱਤਾ ਤੂੰ ਤਾਂ ਸਾਰਾ ਸਾਰਾ ਦਿਨ ਏਸੀ ਚਲਾ ਕੇ ਬਿੱਲ ਵਧਾ ਦੇਣਾ। ਸੁਮਨ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਸੁਣ ਕੇ ਹੁਣ ਅੱਕ ਚੁੱਕੀ ਸੀ ਤੇ ਉਹ ਸੋਚ ਰਹੀ ਸੀ ਕਿ ਆਖਰ ਇਸ ਤਰ੍ਹਾਂ ਦਾ ਕੀ ਕੀਤਾ ਜਾਵੇ ਜਿਸ ਦੌਰਾਨ ਉਸ ਦੀ ਪਰੇਸ਼ਾਨੀ ਦਾ ਹੱਲ ਨਿਕਲਣ 'ਚ ਦੇਰੀ ਨਾ ਲੱਗੇ, ਤਾਂ ਜੋ ਉਸ ਦੀ ਸੱਸ ਤੇ ਉਸ ਦੀ ਨਨਾਣ ਉਸ ਨੂੰ ਤੰਗ ਕਰਨਾ ਛੱਡ ਦੇਣ। ਅਸਲ ਵਿੱਚ ਆਪਣੀ ਸੱਸ ਤੇ ਨਨਾਣ ਦੀਆਂ ਹਰਕਤਾਂ ਤੋਂ ਕਾਫੀ ਤੰਗ ਆ ਚੁੱਕੀ ਸੀ ਕਿਉਂਕਿ ਉਹ ਦੋਨੋਂ ਸੁਮਨ ਨੂੰ ਕੁਝ ਜ਼ਿਆਦਾ ਹੀ ਤੰਗ ਕਰਨ ਲੱਗ ਗਈਆਂ ਸੀ। ਪਹਿਲਾਂ ਤਾਂ ਉਹ ਸਭ ਕੁਝ ਬਰਦਾਸ਼ਤ ਕਰ ਲੈਂਦੀ ਸੀ, ਪਰ ਹੁਣ ਬਰਦਾਸ਼ਤ ਕਰਨ ਦੀ ਉਸ ਵਿੱਚ ਹਿੰਮਤ ਨਹੀਂ ਸੀ। ਉਸ ਨੂੰ ਇਸ ਗੱਲ ਦਾ ਵੀ ਪਤਾ ਲੱਗ ਗਿਆ ਸੀ ਕਿ ਏਸੀ ਦੀ ਫਰਮਾਇਸ਼ ਉਸ ਦੀ ਸੱਸ ਨੇ ਹੀ ਉਸ ਦੇ ਪਿਤਾ ਦੇ ਸਾਹਮਣੇ ਰੱਖੀ ਸੀ। ਇਹ ਉਸ ਨੂੰ ਪਤਾ ਸੀ ਕਿ ਉਸ ਦੇ ਪਿਤਾ ਨੇ ਕਿਵੇਂ ਪੈਸੇ ਜੋੜ ਕੇ ਉਸ ਦੇ ਲਈ ਏਸੀ ਲਿਆਂਦਾ, ਪਰ ਉਸ ਏਸੀ ਤੇ ਵੀ ਮੇਰੀ ਸੱਸ ਤੇ ਨਨਾਣ ਆਪਣਾ ਹੁਕਮ ਚਲਾ ਰਹੀਆਂ ਤੇ ਉੱਪਰੋਂ ਮਾਤਾ-ਪਿਤਾ ਦੀ ਬੇਇੱਜ਼ਤੀ ਵੀ ਕਰ ਰਹੀਆਂ। ਉਸ ਨੂੰ ਗੁੱਸਾ ਆ ਰਿਹਾ ਸੀ ਕਿ ਇੰਨਾ ਕਰਨ ਦੇ ਬਾਵਜੂਦ ਵੀ ਮੇਰੇ ਮਾਂ-ਬਾਪ ਇਹਨਾਂ ਕੋਲੋਂ ਗੱਲਾਂ ਕਿਉਂ ਸੁਣਨ, ਆਖਰ ਉਹਨਾਂ ਨੇ ਕਿਹੜਾ ਇਹਨਾਂ ਦਾ ਕੁਝ ਦੇਣਾ।
ਸੁਮਨ ਆਪਣੀ ਬੇਇੱਜ਼ਤੀ ਬਰਦਾਸ਼ਤ ਕਰ ਸਕਦੀ ਸੀ, ਪਰ ਆਪਣੇ ਮਾਂ-ਬਾਪ ਦੀ ਹਰ ਸਮੇਂ ਬੇਇੱਜ਼ਤੀ ਹੁੰਦੀ ਬਰਦਾਸ਼ਤ ਨਾ ਕਰ ਸਕੀ। ਅਗਲੇ ਦਿਨ ਸੱਸ ਨੇ ਸਵੇਰੇ-ਸਵੇਰੇ ਸੁਮਨ ਨੂੰ ਕਿਹਾ, ਮੈਂ ਅੱਜ ਆਪਣੀ ਸਹੇਲੀ ਦੇ ਨਾਲ ਜਾਗਰਣ ਤੇ ਜਾਣਾ, ਦੁਪਹਿਰ ਦਾ ਖਾਣਾ ਵੀ ਮੈਂ ਉੱਥੇ ਹੀ ਖਾ ਲਵਾਂਗੀ, ਇਸ ਲਈ ਮੇਰਾ ਦੁਪਹਿਰ ਦਾ ਖਾਣਾ ਨਾ ਬਣਾਵੀਂ। ਸੁਨੀਤਾ ਵੀ ਆਫਿਸ ਚਲੀ ਗਈ ਸੀ ਤੇ ਸੱਸ ਜਾਗਰਣ ਤੇ। ਥੋੜੇ ਟਾਈਮ ਬਾਅਦ ਸੁਮਨ ਦਾ ਪਤੀ ਵੀ ਆਫਿਸ ਚਲਾ ਗਿਆ। ਸੁਮਨ ਆਪਣੇ ਕਮਰੇ ਵਿੱਚ ਬੈਠੀ ਇਹੀ ਸੋਚ ਰਹੀ ਸੀ ਕਿ ਆਖਰ ਕੀ ਕੀਤਾ ਜਾਵੇ, ਕਿਉਂਕਿ ਇਸ ਘਰ ਵਿੱਚ ਉਸ ਨੂੰ ਤੇ ਉਸ ਦੇ ਪਤੀ ਨੂੰ ਗੁਲਾਮਾਂ ਦੀ ਤਰ੍ਹਾਂ ਰਹਿਣਾ ਪੈ ਰਿਹਾ। ਫਿਰ ਉਸਨੇ ਇੱਕ ਰਸਤਾ ਲੱਭਿਆ ਜੋ ਦੇਖ ਕੇ ਸਾਰਿਆਂ ਨੂੰ ਮਿਰਚਾਂ ਲੱਗਣ ਵਾਲੀਆਂ ਸੀ, ਪਰ ਉਸਨੇ ਉਹੀ ਕੀਤਾ ਜੋ ਉਸਨੂੰ ਸਹੀ ਲੱਗਿਆ। ਆਖਰ ਉਸਨੇ ਆਪਣੇ ਦਿਲ ਦੀ ਸੁਣ ਹੀ ਲਈ, ਕਿਉਂਕਿ ਹੁਣ ਸੁਮਨ ਵੀ ਉਹਨਾਂ ਤੋਂ ਅੱਕੀ ਪਈ ਸੀ। ਸ਼ਾਮ ਦੇ ਸਮੇਂ ਸੁਨੀਤਾ ਜਿਵੇਂ ਹੀ ਆਪਣੇ ਆਫਿਸ ਤੋਂ ਆ ਕੇ ਆਪਣੇ ਕਮਰੇ ਵਿੱਚ ਗਈ ਤਾਂ ਆਪਣੇ ਕਮਰੇ ਵਿੱਚ ਏ ਸੀ ਨਾ ਦੇਖ ਕੇ ਉੱਚੀ ਉੱਚੀ ਰੌਲਾ ਪਾਉਣ ਲੱਗੀ ਕਿ ਮੇਰਾ ਏ ਸੀ, ਮੇਰਾ ਏ ਸੀ ਕਿੱਥੇ ਗਿਆ? ਉਸ ਦੀ ਆਵਾਜ਼ ਸੁਣ ਕੇ ਉਸ ਦੀ ਮਾਂ ਵੀ ਭੱਜੀ ਭੱਜੀ ਉਸ ਦੇ ਕਮਰੇ ਵਿੱਚ ਗਈ। ਕੀ ਹੋਇਆ ਸੁਨੀਤਾ, ਇੰਨੀ ਉੱਚੀ ਉੱਚੀ ਰੌਲਾ ਕਿਉਂ ਪਾ ਰਹੀ ਹੈ? ਕੀ ਗੱਲ ਹੋਈ ਆ? ਕਿਉਂ ਘਰ ਸਿਰ ਤੇ ਚੁੱਕਿਆ ਹੋਇਆ? ਉਸਨੇ ਕਿਹਾ ਕਿ ਮੰਮੀ, ਮੇਰੇ ਕਮਰੇ 'ਚੋਂ ਏ ਸੀ ਕਿੱਥੇ ਚਲਾ ਗਿਆ? ਕਮਰੇ 'ਚ ਏ ਸੀ ਨਾ ਦੇਖ ਕੇ ਉਸਦੀ ਮਾਂ ਵੀ ਕਾਫੀ ਹੈਰਾਨ ਰਹਿ ਗਈ ਸੀ। ਉਸਦੀ ਮਾਂ ਵੀ ਕਹਿਣ ਲੱਗੀ ਕਿ ਏ ਸੀ ਕਿੱਥੇ ਚਲਾ ਗਿਆ? ਅੱਜ ਤਾਂ ਮੈਂ ਵੀ ਸਵੇਰ ਦੀ ਘਰ ਨਹੀਂ ਸੀ, ਕਿਉਂਕਿ ਮੈਂ ਆਪਣੀ ਸਹੇਲੀ ਦੇ ਘਰ ਜਾਗਰਣ ਤੇ ਗਈ ਸੀ। ਸੁਨੀਤਾ ਦੌੜਦੀ ਹੋਈ ਰਸੋਈ ਵਿੱਚ ਚਲੀ ਗਈ ਤੇ ਆਪਣੀ ਭਾਬੀ ਨੂੰ ਪੁੱਛਣ ਲੱਗੀ ਕਿ ਮੇਰਾ ਏ ਸੀ ਕਿੱਥੇ ਗਿਆ? ਉਸਦੀ ਭਾਬੀ ਨੇ ਜਵਾਬ ਦਿੱਤਾ ਕਿ ਦੀਦੀ, ਸ਼ਾਇਦ ਤੁਸੀਂ ਭੁੱਲ ਰਹੇ ਹੋ, ਉਹ ਏ ਸੀ ਤੁਹਾਡਾ ਨਹੀਂ ਸਗੋਂ ਮੇਰਾ, ਕਿਉਂਕਿ ਉਹ ਏ ਸੀ ਮੇਰੇ ਪਿਤਾ ਜੀ ਨੇ ਮੈਨੂੰ ਦਿੱਤਾ। ਵੈਸੇ ਵੀ ਤੁਹਾਨੂੰ ਮੇਰੇ ਪਿਤਾ ਜੀ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਪਸੰਦ ਨਹੀਂ ਆਉਂਦੀਆਂ, ਇਸ ਲਈ ਉਹ ਏ ਸੀ ਹੁਣ ਸਹੀ ਟਿਕਾਣੇ ਤੇ ਲੱਗ ਗਿਆ। ਜੇ ਤੁਹਾਨੂੰ ਜ਼ਿਆਦਾ ਗਰਮੀ ਲੱਗਦੀ ਆ ਤਾਂ ਤੁਸੀਂ ਆਪਣਾ ਖਰੀਦ ਲਵੋ। ਇਹ ਸੁਣ ਕੇ ਤਾਂ ਸੁਨੀਤਾ ਦੇ ਹੋਸ਼ ਉੱਡ ਗਏ ਸੀ। ਉਹ ਕਹਿਣ ਲੱਗੀ, ਤੇਰੀ ਇੰਨੀ ਹਿੰਮਤ ਜੋ ਤੂੰ ਮੇਰੇ ਮੂਹਰੇ ਬੋਲੇ? ਜਿਵੇਂ ਹੀ ਸੁਨੀਤਾ ਨੇ ਆਪਣੀ ਭਾਬੀ ਸੁਮਨ ਤੇ ਹੱਥ ਚੱਕਣ ਦੀ ਕੋਸ਼ਿਸ਼ ਕੀਤੀ ਤਾਂ ਸੁਮਨ ਨੇ ਉਸ ਦਾ ਹੱਥ ਫੜ ਲਿਆ। ਇਹ ਦੇਖ ਕੇ ਸੁਨੀਤਾ ਦੀਆਂ ਅੱਖਾਂ ਖੁੱਲੀਆਂ ਹੀ ਰਹਿ ਗਈਆਂ ਸੀ। ਸੁਮਨ ਦੇ ਮਨ ਚੋਂ ਡਰ ਹੁਣ ਬਿਲਕੁਲ ਨਿਕਲ ਚੁੱਕਿਆ ਸੀ। ਉਸਨੇ ਆਪਣੀ ਨਨਾਣ ਨੂੰ ਕਿਹਾ ਕਿ ਸੁਨੀਤਾ, ਤੈਨੂੰ ਕੀ ਲੱਗਿਆ, ਚਲਾਕੀ ਕਰਨੀ ਸਿਰਫ ਤੈਨੂੰ ਹੀ ਆਉਂਦੀ ਹੈ? ਸਵੇਰੇ ਤੇਰੇ ਜਾਂਦਿਆਂ ਹੀ ਮੈਂ ਤੇਰੇ ਕਮਰੇ ਚੋਂ ਏ ਸੀ ਲਵਾ ਕੇ ਆਪਣੇ ਕਮਰੇ ਵਿੱਚ ਲਵਾ ਲਿਆ ਤੇ ਉਸ ਦਾ ਰਿਮੋਟ ਵੀ ਨਵਾਂ ਮੰਗਵਾ ਲਿਆ, ਕਿਉਂਕਿ ਇਸ ਦਾ ਰਿਮੋਟ ਤਾਂ ਤੇਰੇ ਕੋਲ ਆ ਤੇ ਤੂੰ ਉਹ ਦੇਣਾ ਨਹੀਂ। ਰਹੀ ਗੱਲ ਬਿਜਲੀ ਦੇ ਬਿੱਲ ਦੀ, ਉਹ ਮੈਂ ਆਪੇ ਕੰਮ ਕਰਕੇ ਦੇ ਦੇਵਾਂਗੀ, ਇਸ ਲਈ ਤੈਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ। ਇਹ ਨਾ ਸੋਚ ਤੂੰ ਸਾਡੀ ਅੰਨਦਾਤਾ। ਸੁਮਨ ਦਾ ਪਤੀ ਵੀ ਬਾਹਰ ਖੜਾ ਇਹ ਸਭ ਨਜ਼ਾਰਾ ਦੇਖ ਰਿਹਾ ਸੀ, ਪਰ ਅੱਜ ਉਹ ਕੁਝ ਨਾ ਬੋਲਿਆ। ਜਦੋਂ ਅੰਦਰ ਆਇਆ ਤਾਂ ਸੱਸ ਨੇ ਆਉਂਦਿਆਂ ਹੀ ਉਸਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਤੇ ਕਿਹਾ, ਦੇਖ ਤੇਰੀ ਪਤਨੀ ਕਿੰਨੀ ਜ਼ੁਬਾਨ ਲੜਾ ਰਹੀ ਹੈ, ਉਸਨੂੰ ਵੱਡੇ ਛੋਟੇ ਨਾਲ ਬੋਲਣ ਦੀ ਅਕਲ ਹੀ ਨਹੀਂ। ਇਸ ਨੂੰ ਗੁੱਤੋਂ ਫੜ ਲੈ ਤੇ ਚੰਗੀ ਸਰਵਿਸ ਕਰ, ਫੇਰ ਇਹਦੀ ਅਕਲ ਟਿਕਾਣੇ ਆਊਗੀ।
ਪਰ ਉਸਨੇ ਆਪਣੀ ਮਾਂ ਨੂੰ ਇੱਕ ਹੀ ਗੱਲ ਕਹੀ ਕਿ ਮਾਂ, ਤੁਸੀਂ ਹੁੰਦੇ ਕੌਣ ਉਹਦੇ ਨਾਲ ਇਸ ਤਰ੍ਹਾਂ ਗੱਲ ਕਰਨ ਵਾਲੇ? ਜੇ ਕੋਈ ਜ਼ਬਰਦਸਤੀ ਕਿਸੇ ਦੀ ਚੀਜ਼ ਤੇ ਆਪਣਾ ਹੱਕ ਜਮਾਊਗਾ ਤਾਂ ਉਸਦੇ ਨਾਲ ਇਸ ਤਰ੍ਹਾਂ ਹੀ ਹੋਣਾ ਹੈ। ਆਪਣੇ ਪਤੀ ਨੂੰ ਆਪਣੇ ਵੱਲ ਦੀ ਗੱਲ ਕਰਦਿਆਂ ਵੇਖ ਸੁਮਨ ਨੂੰ ਬਹੁਤ ਖੁਸ਼ੀ ਹੋਈ। ਉਹ ਵੀ ਦਹਾੜ ਕੇ ਬੋਲਣ ਲੱਗੀ, ਮੇਰੇ ਪਿਤਾ ਜੀ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਵਿੱਚ ਕਮੀ ਕੱਢਣ ਵਾਲੇ ਤੁਸੀਂ ਕੌਣ ਹੁੰਦੇ ਹੋ? ਮੈਂ ਕਿਸੇ ਦੀ ਚੀਜ਼ ਵਾਪਸ ਨਹੀਂ ਲਈ, ਸਗੋਂ ਮੇਰੇ ਪਿਤਾ ਜੀ ਦੀ ਦਿੱਤੀ ਹੋਈ ਚੀਜ਼ ਆ ਜੋ ਮੈਂ ਵਾਪਸ ਲਈ ਹੈ। ਜੇ ਤੁਹਾਨੂੰ ਏ ਸੀ ਜ਼ਿਆਦਾ ਹੀ ਵਧੀਆ ਲੱਗਦਾ ਤਾਂ ਤੁਸੀਂ ਵੀ ਲਵਾ ਲਓ। ਸੁਨੀਤਾ ਇਹ ਗੱਲਾਂ ਸੁਣ ਕੇ ਕਾਫੀ ਹੈਰਾਨ ਰਹਿ ਗਈ ਸੀ। ਉਸ ਦੇ ਮੂੰਹ ਤੇ ਤਾਂ ਜਿਵੇਂ ਹੁਣ ਤਾਲਾ ਲੱਗ ਗਿਆ ਹੋਵੇ, ਕਿਉਂਕਿ ਸੁਮਨ ਦਾ ਪਤੀ ਵੀ ਹੁਣ ਉਹਨਾਂ ਦੋਨਾਂ ਦੇ ਲਈ ਨਹੀਂ ਬੋਲਿਆ ਸੀ। ਬਾਅਦ ਵਿੱਚ ਸੁਮਨ ਦੇ ਪਤੀ ਨੇ ਉਸ ਨੂੰ ਕਿਹਾ ਕਿ ਸੁਮਨ, ਮੈਂ ਜਾਣਦਾ ਸੀ ਕਿ ਤੇਰੀ ਕੋਈ ਗਲਤੀ ਨਹੀਂ ਹੈ, ਪਰ ਦੀਦੀ ਦੇ ਕਾਰਨ ਮੈਂ ਬੋਲ ਨਾ ਸਕਿਆ, ਪਰ ਹੁਣ ਮੈਂ ਚੁੱਪ ਨਹੀਂ ਰਹਾਂਗਾ। ਹੁਣ ਮੇਰੀ ਤਨਖਾਹ ਵੀ ਵੱਧ ਜਾਣੀ ਆ ਤੇ ਤੈਨੂੰ ਕਿਸੇ ਦੀ ਗੱਲ ਸੁਣਨ ਦੀ ਕੋਈ ਲੋੜ ਵੀ ਨਹੀਂ। ਇਹ ਗੱਲ ਸੁਣ ਕੇ ਸੁਮਨ ਨੂੰ ਬਹੁਤ ਖੁਸ਼ੀ ਹੋਈ। ਸੁਮਨ ਨੇ ਆਪਣੇ ਪਤੀ ਨੂੰ ਖੁਸ਼ੀ ਨਾਲ ਗਲ ਨਾਲ ਲਾ ਲਿਆ। ਅੱਜ ਉਸ ਦੀਆਂ ਸਾਰੀਆਂ ਮੁਸੀਬਤਾਂ ਖਤਮ ਹੋਣ ਜਾ ਰਹੀਆਂ ਸੀ ਤੇ ਹੁਣ ਉਸ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਆਉਣ ਵਾਲੀਆਂ ਸੀ। ਸੋ ਦੋਸਤੋ, ਬਰਦਾਸ਼ਤ ਕਰਨ ਦੀ ਵੀ ਇੱਕ ਹੱਦ ਹੁੰਦੀ ਹੈ। ਜਦ ਕੋਈ ਇਹ ਹੱਦ ਪਾਰ ਕਰ ਲਵੇ ਤਾਂ ਉਸ ਨੂੰ ਸਬਕ ਸਿਖਾਉਣਾ ਹੀ ਪੈਂਦਾ। ਜ਼ੁਲਮ, ਤਾਨੇ, ਮਿਹਣੇ ਉਦੋਂ ਤੱਕ ਮਿਲਦੇ ਰਹਿਣਗੇ ਜਦੋਂ ਤੱਕ ਤੁਸੀਂ ਉਹਨਾਂ ਨੂੰ ਸਹਿੰਦੇ ਰਹੋਗੇ, ਪਰ ਜਦ ਤੁਹਾਨੂੰ ਜਵਾਬ ਦੇਣਾ ਆ ਗਿਆ ਤਾਂ ਜ਼ਿੰਦਗੀ ਵਿੱਚ ਬਦਲਾਅ ਪੱਕਾ ਆ ਜਾਂਦਾ। ਸੋ ਜੇਕਰ ਤੁਸੀਂ ਆਪਣੀ ਜਗ੍ਹਾ ਸਹੀ ਹੋ ਤਾਂ ਬੋਲਣਾ ਸਿੱਖੋ। ਸੋ ਦੱਸਿਓ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਜ਼ਰੂਰ ਕਮੈਂਟ ਕਰਿਓ। ਤੁਹਾਡੇ ਜਵਾਬ ਦਾ ਇੰਤਜ਼ਾਰ ਰਹੇਗਾ। ਚੰਗੀ ਲੱਗੀ ਵੀਡੀਓ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੇਕਰ ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕੱਲ ਹੋਰ ਵੱਖਰੀ ਤੇ ਨਵੀਂ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਦੇ ਨਾਲ। ਸ਼ੁਕਰੀਆ।